ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਆਦਾਬ ਸਾਰਿਆਂ ਨੂੰ ਔਰ ਸਭ ਨੂੰ ਮੇਰਾ ਪਿਆਰ ਭਰਾ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਮ, ਅਸਲਾਮ ਅਲੈਕੁਮ ਔਰ ਸਭ ਨੂੰ ਮੇਰਾ ਹਾਲੇਲੂਇਆ। ਮੈਂ ਪ੍ਰਵੀਨ ਬਾਬਾ ਜੀ, ਐਮਸੀ ਵਾਰਡ ਨੰਬਰ 15 ਤੋਂ, ਵਾਈਸ ਪ੍ਰੈਜ਼ੀਡੈਂਟ ਮਿਊਨਿਸਪਲ ਕੌਂਸਲ ਦੀਨਾਨਗਰ ਤੋਂ। ਆਪ ਸਭ ਨੂੰ ਮੈਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਕਿ ਆਉਣ ਵਾਲੀ ਦੀਵਾਲੀ ਜਿਹੜੀ ਆਪ ਜੀ ਦੇ ਘਰਾਂ 'ਚ ਖੁਸ਼ੀਆਂ ਭਰੀ ਆਵੇ ਔਰ ਹਰ ਘਰ ਆਂਗਨ ਵਿੱਚ ਖੁਸ਼ੀਆਂ ਭਰੀਆਂ ਖੁਸ਼ੀਆਂ ਲੈ ਕੇ ਆਵੇ, ਕਿਉਂਕਿ ਦੀਵਾਲੀ ਜਿਹੜੀ ਹੈ ਖੁਸ਼ੀ ਦਾ ਇੱਕ ਪਰਵ ਹੈ। ਔਰ ਆਪ ਜੀ ਤੋਂ ਇਹਨਾਂ ਦੀ ਕਹਾਣੀਆਂ ਆਪ ਜੀ ਨੂੰ ਕਈ ਪਤਾ ਹੀ ਨਹੀਂ, ਕਿਉਂਕਿ ਦੀਵਾਲੀ ਨਾਲ ਕਈ ਕਹਾਣੀਆਂ ਜੁੜੀਆਂ ਹੋਈਆਂ। ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਕਥਾ ਹੈ, ਕਿਉਂਕਿ ਰਾਮਚੰਦਰ ਜੀ ਜਦ ਅਧਰਮ ਤੇ ਧਰਮ ਦੀ ਜੈ ਕਰਕੇ ਆਏ ਸੀਗੇ ਤਾਂ ਉਸ ਵੇਲੇ ਉਹਨਾਂ ਦੇ ਸਵਾਗਤ ਵਿੱਚ ਘੀ ਦੇ ਦੀਏ ਜਲਾਏ ਗਏ ਸੀ। ਉਹਨਾਂ ਦੀ ਖੁਸ਼ੀ ਦੇ ਵਿੱਚ ਆਣ ਕੇ ਦੀਵਾਲੀਆਂ ਮਨਾਈਆਂ ਗਈਆਂ ਸੀ। ਸੋ ਹੁਣ ਵੀ ਇਸੇ ਤਰੀਕੇ ਨਾਲ ਦੀਵਾਲੀਆਂ ਮਨਾਈ ਜਾਂਦੀਆਂ ਨੇ ਔਰ ਇਹ ਤਿਉਹਾਰ ਜਿਹੜੇ ਸਭ ਲੋਕਾਂ ਵਾਸਤੇ ਜਿਹੜੇ ਨੇ, ਸਭ ਧਰਮਾਂ ਵਾਸਤੇ ਖੁਸ਼ੀਆਂ ਲੈ ਕੇ ਆਉਂਦੇ ਨੇ। ਔਰ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਦੀ ਵੀ ਜਿਹੜੀ ਦੀਵਾਲੀ ਹੈ, ਉਹ ਵੀ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ, ਬੜੀ ਖੁਸ਼ੀਆਂ ਨਾਲ। ਦੀਵਾਲੀ ਤੇ ਅੰਮ੍ਰਿਤਸਰ ਦੀ ਹੁੰਦੀ ਹੈ ਤੇ ਆਪ ਜੀ ਨੂੰ ਪਤਾ ਹੀ ਹੈ, ਕਿਉਂਕਿ ਉੱਥੇ ਬੰਦੀ ਦਿਵਸ ਦੇ ਨਾਲ ਵੀ ਕਹਾਣੀ ਜੁੜੀ ਹੋਈ ਹੈ, ਕਿਉਂਕਿ ਬੰਦੀ ਦਿਵਸ ਤੇ ਆਪਣਾ ਗੁਰੂ ਰਾਮਦਾਸ ਜੀ ਜਿਹੜੇ ਸੀਗੇ, ਉਹ ਆਪਣਾ ਸ਼੍ਰੀ ਹਰਗੋਬਿੰਦ ਰਾਮਦਾਸ ਜੀ ਜਿਹੜੇ ਸੀਗੇ, ਉਹ ਉਹਨਾਂ ਨੂੰ ਬੰਦੀਆਂ ਨੂੰ ਛੁਡਾ ਕੇ ਲਿਆਏ ਸੀਗੇ ਗਵਾਲੀਅਰ ਦੇ ਕਿਲ੍ਹੇ ਤੋਂ। ਤੇ ਉਹ ਉਸ ਕਰਕੇ ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਉਹਨਾਂ ਦੇ ਮਤਲਬ ਬੰਦੀ ਛੋੜ ਦਿਵਸ ਵੀ ਇਹਨੂੰ ਕਿਹਾ ਜਾਂਦਾ ਹੈ। ਸ਼ਾਰਟ 'ਚ ਮੈਂ ਇਹੀ ਕਹਾਂਗੀ ਕਿ ਬੰਦੀ ਛੋੜ ਦਿਵਸ। ਹੋਰ ਵੀ ਕਈ ਕਹਾਣੀਆਂ ਜੁੜੀਆਂ ਹੋਈਆਂ ਨੇ, ਕਿਉਂਕਿ ਆਰਿਆ ਸਮਾਜ ਨਾਲ ਵੀ ਇਹਦੀਆਂ ਕਹਾਣੀਆਂ ਜੁੜੀਆਂ ਹੋਈਆਂ ਨੇ, ਸਵਾਮੀ ਦਇਆਨੰਦ ਨਾਲ ਜੀ ਦੀ ਵੀ, ਹੋਰ ਵੀ ਜੈਨ ਧਰਮ ਨਾਲ ਵੀ, ਹੋਰ ਵੀ ਕਈ ਧਰਮਾਂ ਦੀਆਂ ਜਿਹੜੀਆਂ ਕਹਾਣੀਆਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਅਸੀਂ ਸਾਡਾ ਦੇਸ਼ ਜਿਹੜਾ ਤੁਹਾਨੂੰ ਪਤਾ ਹੀ ਹੈ, ਇੱਕ ਧਰਮ ਨਿਰਪੇਖ ਦੇਸ਼ ਹੈ। ਭਾਰਤ ਦੇਸ਼ ਜਿਹੜਾ ਵਾ ਇੱਕ ਗੁਲਦਸਤਾ ਵਾ, ਹਰ ਧਰਮ ਦੇ ਲੋਕ ਇੱਥੇ ਹੈਗੇ ਆ ਤੇ ਉਹ ਬੜੀ ਖੁਸ਼ੀ ਨਾਲ ਆਪਣਾ ਹਰ ਤਿਉਹਾਰ ਨੂੰ ਮਨਾਉਂਦੇ ਆ ਔਰ ਮਿਲ ਕੇ ਮਨਾਉਂਦੇ ਆ। ਔਰ ਆਓ ਇਸ ਵੀ ਦੀਵਾਲੀ ਨੂੰ ਵੀ ਜੋ ਹੈ ਅਸੀਂ ਸਭ ਮਿਲ ਕੇ ਮਨਾਈਏ, ਖੁਸ਼ੀਆਂ ਤੋਂ ਮਨਾਈਏ। ਪ੍ਰਦੂਸ਼ਣ ਜਿਹੜਾ ਹੈਗਾ ਵਾ, ਉਹ ਪ੍ਰਦੂਸ਼ਣ ਨੂੰ ਮਿਟਾਉਣਾ ਹੈ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਉਣੀ ਹੈ। ਪ੍ਰਦੂਸ਼ਣ ਰਹਿਤ ਦੀਵਾਲੀ ਤਾਂ ਹੀ ਮਨੀ ਸਕਦੀ ਹੈ ਕਿ ਅਸੀਂ ਬਾਹਰ ਦਾ ਪ੍ਰਦੂਸ਼ਣ ਤੇ ਸਾਫ਼ ਕਰਨਾ ਹੀ ਹੈ, ਆਪਣੇ ਅੰਦਰੋਂ ਵੀ ਆਪਣਾ ਵੀ ਪ੍ਰਦੂਸ਼ਣ ਸਾਫ਼ ਕਰਨਾ ਵਾ। ਆਪਣਾ ਪ੍ਰਦੂਸ਼ਣ ਸਾਫ਼ ਕਰਾਂਗੇ ਤੇ ਤਾਂ ਹੀ ਆਪਸ ਵਿੱਚ ਪ੍ਰੇਮ ਭਾਵ ਬਣੇਗਾ ਲੋਕਾਂ ਦੇ ਵਿੱਚ ਔਰ ਆਪਸ ਵਿੱਚ ਆਂਢ ਗੁਆਂਢ ਪਿਆਰ ਬਣੇਗਾ, ਭਰਾ ਭਰਾਵਾਂ ਦਾ ਪਿਆਰ ਬਣੇਗਾ, ਭੈਣ ਭਰਾਵਾਂ ਦਾ ਪਿਆਰ ਬਣੇਗਾ, ਸਮਾਜ ਵਿੱਚ ਪਿਆਰ ਬਣੇਗਾ। ਇਸੀ ਕਰਕੇ ਸਿਰਫ ਬਾਹਰ ਦਾ ਪ੍ਰਦੂਸ਼ਣ ਨਹੀਂ ਕੱਢਣਾ, ਆਪਣੇ ਅੰਦਰ ਦਾ ਹੀ ਪ੍ਰਦੂਸ਼ਣ ਕੱਢ ਕੇ ਜਿਹੜਾ ਹੈ ਗੁੱਸਾ ਗਿਲਾ ਕਿਸੇ ਦੇ ਨਾਲ ਹੈਗੇ ਨੇ, ਕਈਆਂ ਦੇ ਵਿੱਚ ਜਿਹੜੇ ਦਿਲ 'ਚ ਗੱਲਾਂ ਹੁੰਦੀਆਂ ਨੇ, ਸੋ ਮਿਟਾਣੀਆਂ ਨੇ, ਤਿਉਹਾਰ ਤੇ ਮਿਟਾ ਦੇਣੀਆਂ ਚਾਹੀਦੀਆਂ ਨੇ। ਔਰ ਉਸ ਤੋਂ ਅੱਗੇ ਵੀ ਜਿਹੜਾ ਕੋਈ ਭਈਆ ਦੂਜ ਵੀ ਆ ਰਿਹਾ, ਗੋਵਰਧਨ ਵੀ ਆ ਰਿਹਾ ਵਾ, ਵਿਸ਼ਵਕਰਮਾ ਡੇਜ਼ ਵੀ ਆ ਰਹੇ ਨੇ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਵੀ ਆ ਰਹੇ ਨੇ। ਸੋ ਉਹਨਾਂ ਦੀਆਂ ਸਭ ਦੀਆਂ ਮੈਂ ਸਭ ਧਰਮਾਂ ਨੂੰ ਇਸ ਕਰਕੇ ਸਭ ਵਧਾਈ ਦਿੰਦੀ ਹਾਂ ਕਿ ਦੀਵਾਲੀ ਜਿਹੜੀ ਹੈ ਇੱਕ ਪ੍ਰਦੂਸ਼ਣ ਰਹਿਤ ਮਨਾਈ ਜਾਵੇ। ਬੱਚਿਆਂ ਕੋਲ ਜਿਹੜੇ ਆ ਵੱਡੇ ਵੱਡੇ ਪਟਾਕੇ ਨਾ ਚਲਾਏ ਜਾਣ, ਕਿਉਂਕਿ ਵੱਡੇ ਪਟਾਕਿਆਂ ਨਾਲ ਕੋਈ ਦੁਰਘਟਨਾ ਹੋ ਸਕਦੀ ਹੈ। ਛੋਟੇ ਪਟਾਕੇ ਚਲਾਓ ਔਰ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ। ਅੱਜ ਕੱਲ੍ਹ ਹਰੀਅਲ ਜਿਹੜੀ ਹੈ, ਹਰੀਅਲ ਪਰ ਪਟਾਕੇ ਵੀ ਆ ਰਹੇ ਨੇ, ਹਰੇ ਪਟਾਕੇ ਵੀ, ਉਹ ਵੀ ਚਲਾਓ। ਔਰ ਦੀਵਾਲੀ ਦੇ ਤਿਉਹਾਰ 'ਤੇ ਹਰ ਘਰ ਦੇ ਵਿੱਚ ਜ਼ਰੂਰ ਇੱਕ ਇੱਕ ਪੌਦਾ ਲਗਾਓ ਔਰ ਬਾਹਰ ਵੀ ਪੌਦੇ ਲਗਾਓ, ਔਰ ਤਾਂ ਕਿ ਸਾਰਾ ਸਾਡਾ ਜਿਹੜਾ ਭਾਰਤ ਵਰਸ਼ ਹੈ, ਸਾਡਾ ਪੰਜਾਬ ਦੇਸ਼ ਹੈ, ਇਹ ਪ੍ਰਦੂਸ਼ਣ ਰਹਿਤ ਹੋਵੇ, ਕਿਉਂਕਿ ਆਪ ਦਾ ਪਤਾ ਹੈ ਕਿ ਪ੍ਰਦੂਸ਼ਣ ਬਹੁਤ ਫੈਲ ਰਿਹਾ ਵਾ। ਤਾਂ ਮੈਂ ਸਭ ਦੇ ਅੱਗੇ ਇਹੀ ਅਰਦਾਸ ਕਰਾਂਗੀ ਕਿ ਆਪ ਜੀ ਜਿਹੜੀ ਹੈ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ ਔਰ ਖੁਸ਼ੀਆਂ ਨਾਲ ਮਿਲਾਓ ਔਰ ਬੱਚਿਆਂ ਦਾ ਵੀ ਧਿਆਨ ਰੱਖੋ ਔਰ ਇਸ ਸਫਾਈ ਦਿਵਸ ਨੂੰ ਸਫਾਈ ਵੀ ਰੱਖੋ, ਆਸ-ਪਾਸ ਵੀ ਸਫਾਈ ਰੱਖੋ, ਆਪਣੇ ਘਰ ਦੀ ਵੀ ਸਫਾਈ ਰੱਖੋ, ਸਾਰੇ ਸ਼ਹਿਰ ਵਿੱਚ ਵੀ ਸਫਾਈ ਰੱਖੋ, ਤਾਂ ਹੀ ਇਹ ਦੀਵਾਲੀ ਜਿਹੜੀ ਹੈ ਮਨਾਈ ਜਾਂਦੀ ਹੈ। ਮੈਂ ਆਪ ਜੀ ਨੂੰ ਸਭ ਨੂੰ ਇੱਕ ਵਾਰੀ ਫੇਰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਆਪ ਹਮੇਸ਼ਾ ਹੱਸਦੇ ਫਲਦੇ ਰਹੋ। ਮੇਰੇ ਦੀਨਾਨਗਰ ਦੇ ਹਰ ਵਾਸੀ ਨੂੰ ਔਰ ਮੇਰੇ ਪੰਜਾਬ ਦੇ ਹਰ ਵਾਸੀ ਨੂੰ ਔਰ ਪੰਜਾਬ ਦੇ ਹਰ ਵਾਸੀ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਔਰ ਮੇਰਾ ਕਿੰਨਰ ਸਮਾਜ ਦੀਨਾਨਗਰ ਦਾ ਔਰ ਮੇਰੇ ਜਿੰਨੇ ਵੀ ਕਿੰਨਰ ਸਮਾਜ ਦੇ ਲੋਕ ਨੇ, ਉਹਨਾਂ ਵੱਲੋਂ ਵੀ ਆਪ ਜੀ ਵਾਸਤੇ ਅਸੀਂ ਹਮੇਸ਼ਾ ਇਹੀ ਦੁਆ ਮੰਗਦੇ ਹਾਂ ਕਿ ਆਪ ਹਮੇਸ਼ਾ ਹੱਸਦੇ ਫਲਦੇ ਰਹੋ ਔਰ ਆਪ ਜੀ ਦੀਵਾਲੀਆਂ ਖੁਸ਼ੀਆਂ ਭਰੀਆਂ ਆਉਣ। ਜੋ ਤਰਾਸਦੀ ਲੋਕਾਂ ਤੇ ਬੀਤੀ ਹੈ, ਤੁਹਾਨੂੰ ਪਤਾ ਹੀ ਪਿੱਛੇ ਹੜ੍ਹਾਂ ਦੀ, ਉਹਨਾਂ ਲੋਕਾਂ ਵਾਸਤੇ ਮੈਂ ਇਹੀ ਪ੍ਰਾਰਥਨਾ ਕਰਦੀ ਹਾਂ ਕਿ ਉਹਨਾਂ ਦੇ ਘਰ ਫਿਰ ਦੁਬਾਰਾ ਵਸਣ, ਉਹਨਾਂ ਦੇ ਘਰਾਂ 'ਚ ਵੀ ਖੁਸ਼ੀਆਂ ਆਉਣ। ਜਿਹੜੇ ਬੱਚਿਆਂ ਵਿਚਾਰਿਆਂ ਦੀ ਸ਼ਾਦੀਸ਼ੁਦਾ ਹੋਣ ਵਾਲੇ ਨੇ, ਬੈਠੇ ਸੀਗੇ, ਉਹਨਾਂ ਦੀਆਂ ਵੀ ਸ਼ਾਦੀਆਂ ਹੋਣ। ਔਰ ਜੋ ਸਰਕਾਰ ਹੈ ਉਹਨਾਂ ਦੀ ਜੋ ਕਰ ਰਹੀ ਹੈ, ਹਰ ਸੰਸਥਾ ਨੇ, ਹਰ ਸਰਕਾਰ ਨੇ, ਹਰ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੀ ਸਹਾਇਤਾ ਕੀਤੀ ਹੈ। ਮੈਂ ਉਹਨਾਂ ਦੀ ਵੀ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹ ਤਰਾਸਦੀ ਜਿਹੜੀ ਸੀਗੀ ਲੋਕਾਂ ਤੇ ਜਿਹੜੀ ਆਈ ਹੈ, ਪਰਮਾਤਮਾ ਉਹ ਤਰਾਸਦੀ ਨੂੰ ਵੀ ਦੂਰ ਕਰੇ ਤੇ ਸਭ ਖੁਸ਼ੀਆਂ ਨਾਲ ਦੀਵਾਲੀਆਂ ਮਨਾਉਣ। ਫਿਰ ਦੁਬਾਰਾ ਇੱਕ ਵਾਰੀ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ।